ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਗੱਡੀਆਂ ਤੁਸੀਂ ਦੇਖੋਗੇ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਵਧੀਆ ਰੇਟਾਂ 'ਚ। ਜਿਵੇਂ ਜਿਵੇਂ ਜਿਹੜੇ ਜਿਹੜੇ ਏਰੀਆ 'ਚੋਂ ਤੁਸੀਂ ਕਮੈਂਟ ਪਾਏ ਸੀਗੇ, ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਪੂਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਸਾਰੇ ਜਣੇ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੋਵੇ, ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਐਡ ਤੁਸੀਂ ਲਗਵਾ ਸਕਦੇ ਹੋ। ਆਪਣੇ ਚੈਨਲ ਦਾ ਨੰਬਰ ਜਿਹੜਾ ਹੈਗਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਤੇ ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਰਿਟਜ਼ ਵੀ ਡੀ I, ਦੋ ਹਜ਼ਾਰ ਬਾਰਾਂ ਮਾਡਲ ਹੈ, ਨਵੇਂ ਟਾਇਰ ਨੇ। ਅੰਦਰੋਂ ਜੇ ਗੱਲ ਕਰੀਏ, seat cover, matting, music system, A C heater ਸਾਰਾ ਕੁਝ ਬਿਲਕੁਲ ਨਵਾਂ ਸੀ। ਮੈਟਿੰਗ ਨਵੀਂ ਹੋਈ ਆ, ਸੀਟ ਕਵਰ ਨਵੇਂ ਨੇ, ਏਸੀ ਹੀਟਰ ਦੀ ਸਰਵਿਸ ਹੋਈ ਹੈ ਤੇ ਸਾਰਾ ਕੁਝ ਵਧੀਆ ਜੀ। ਬੈਟਰੀ ਬਹੁਤ ਵਧੀਆ, ਇੰਜਣ ਗੇਅਰ ਬਹੁਤ ਵਧੀਆ, ਸਾਫ਼ ਗੱਡੀ ਹੈ ਬਿਲਕੁਲ। ਤੇ ਰੇਟ ਮਾਲਕ ਨੇ ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਪਾਈ ਹੈ। ਬਾਰਾਂ ਮਾਡਲ ਹੈ, ਹਰਿਆਣਾ ਨੰਬਰ ਹੈ। ਬਾਕੀ ਗੱਡੀ ਖੜੀ ਹੈ ਸਰਦੂਲਗੜ੍ਹ ਪੰਜਾਬ ਏਰੀਆ 'ਚ, ਡਿਸਟ੍ਰਿਕਟ ਇਹਨਾਂ ਨੂੰ ਲੱਗਦਾ ਮਾਨਸਾ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਬਾਹਠ ਅੱਠ ਸੌ ਚਾਰ ਜ਼ੀਰੋ ਅਠਾਈ ਸੰਤਾਲੀ। ਤੇ ਹੁਣ ਆਪਾਂ ਸੈਕਿੰਡ ਗੱਡੀ ਦੀ ਗੱਲ ਕਰਨ ਚੱਲੇ ਹਾਂ ਜੀ। ਦੋ ਹਜ਼ਾਰ ਛੇ ਮਾਡਲ, ਤੁਸੀਂ ਆਲਟੋ ਗੱਡੀ ਦੇਖੋਗੇ। ਗੱਡੀ ਦਾ ਜਿਹੜਾ ਨੰਬਰ ਹੈ ਪੰਜਾਬ ਆਪ ਨੂੰ ਮਿਲ ਜੂਗਾ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ seat cover, matting, music system ਸਾਰਾ ਕੁਝ ਬਹੁਤ ਵਧੀਆ ਸੀ। ਜਾ ਕੇ ਕਿਸੇ ਨੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ। ਚਲਾ ਕੇ ਕਿਸੇ ਨੇ ਦੇਖਣੀ ਹੋਵੇ, ਟਰਾਈ ਲੈਣੀ ਹੋਵੇ, ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਖੁੱਲ੍ਹੀ ਛੁੱਟੀ ਦਿੱਤੀ ਹੈ ਵੀ ਕਿ ਮਰਜ਼ੀ ਆ ਕੇ ਚੈੱਕ ਕਰ ਲਿਓ ਗੱਡੀ ਨੂੰ। ਗੱਡੀ ਆ ਵੀ ਮਾਨਸਾ ਏਰੀਆ 'ਚ ਖੜੀ ਹੈ। ਰੇਟ ਮਾਲਕ ਨੇ ਮੰਗਿਆ ਅੱਸੀ ਹਜ਼ਾਰ ਰੁਪਇਆ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ। ਕਿਸੇ ਨੇ ਦੇਖਣੀ ਹੋਵੇ ਗੱਡੀ ਆ ਕੇ ਦੇਖ ਸਕਦੇ ਹੋ, ਮਾਲਕ ਨੇ ਕਿਹਾ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ ਨਵੇਂ ਆਪਾਂ ਨੂੰ ਮਿਲ ਜਾਣਗੇ, ਮਿਊਜ਼ਿਕ ਸਿਸਟਮ ਵਧੀਆ ਮਿਲ ਜੂਗਾ, ਨੀਚੇ ਮੈਟਿੰਗ ਮੈਟ ਵਧੀਆ ਰੱਖੇ ਹੋਏ ਨੇ। ਤੇ ਅੱਸੀ ਹਜ਼ਾਰ ਇੱਕ ਵਾਰੀ ਡਿਮਾਂਡ ਹੈ, ਮੌਕੇ ਤੇ ਕਹਿੰਦੇ ਸੀਗੇ ਲੈਸ ਵੈਸ ਕਰ ਲਾਂਗੇ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਬਾਹਠ ਅੱਠ ਸੌ ਪੈਂਤੀ ਛਿਹੱਤਰ ਅੱਠ ਸੌ ਪੰਜਾਹ। ਤੀਸਰੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਆ, ਆਪਣੇ ਕੋਲੇ ਪਹੁੰਚੀ ਆ ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ ਜੀ, ਸੇਲ ਸੇਲ ਗੱਡੀ ਆ ਤੇ ਇੰਸ਼ੋਰੈਂਸ ਦਸਵੇਂ ਮਹੀਨੇ ਤੱਕ ਹੈਗਾ ਜੀ। ਤੇ ਟਾਇਰ ਆਪਾਂ ਨੂੰ ਅੱਧੇ ਮਿਲ ਜਾਣਗੇ। ਗੱਡੀ ਹੈ ਬਾਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਤੇਰਾਂ ਚ, ਦੋ ਲੱਖ ਸੱਠ ਹਜ਼ਾਰ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਇੱਕ ਵਾਰੀ ਡਿਮਾਂਡ ਆ, ਲੈਸ ਹੋ ਜਾਊਗਾ, ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਵਾਂਗੇ। ਕਿਸੇ ਨੂੰ ਵੀ ਗੱਡੀ ਪਸੰਦ ਆਈ ਹੋਵੇ, ਚਲਾ ਕੇ ਦੇਖਣੀ ਹੋਵੇ, ਚਲਾ ਕੇ ਦੇਖ ਸਕਦੇ ਹੋ। ਕਿਸੇ ਨੇ ਟਰਾਈ ਲੈਣੀ ਹੋਵੇ, ਟਰਾਈ ਲੈ ਲਿਓ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਆਪਾਂ ਨੂੰ ਵਧੀਆ ਗੱਡੀ ਮਿਲ ਜੂਗੀ। ਸੇਲ ਗੱਡੀ ਆ ਜੀ। ਬਾਕੀ ਰੰਗ ਤੁਸੀਂ ਆਪੇ ਦੇਖ ਲਓ, ਗ੍ਰੇ ਜੇ ਕਲਰ 'ਚ ਗੱਡੀ ਹੈਗੀ, ਚਵੇਰੋਲੈਟ ਦੀ ਗੱਡੀ ਆ। ਹਾਂ, ਏਸੀ ਹੀਟਰ ਵਰਕਿੰਗ 'ਚ ਹੈ, ਇੰਜਣ ਗੇਅਰ ਬਹੁਤ ਵਧੀਆ, ਅਠਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਤੇਰਾਂ ਮਾਡਲ ਹੈ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਹੈ, ਛਿਹੱਤਰ ਪੰਜ ਸੌ ਅਠਾਈ ਪੱਚੀ ਚਾਰ ਸੌ ਦੋ। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਗੱਡੀ ਆਹ ਖਰੀਦਣੀ ਹੋਵੇ, ਕੋਈ ਵੀ ਆਹ ਗੱਡੀ ਖਰੀਦਣ ਦਾ ਜੇ ਚਾਹਵਾਨ ਹੈ ਜੀ। ਬਾਕੀ ਗੱਡੀਆਂ ਤੁਸੀਂ ਦੇਖ ਹੀ ਰਹੇ ਹੋ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਅੱਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਵੀ ਜੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਵੀ ਗੱਡੀ ਹੈ ਕਿਸੇ ਵੀ ਏਰੀਆ 'ਚ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਤੁਸੀਂ ਜੇ ਵੇਚਣਾ ਚਾਹੁੰਦੇ ਹੋ ਆਪਦੀ ਗੱਡੀ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ। WhatsApp number ਆਪਣਾ ਹਮੇਸ਼ਾ ਨੀਚੇ ਇੱਕ ਪਾਸੇ ਲਿਖਿਆ ਰਹਿੰਦਾ ਜੀ ਹਰੇ ਜਿਹੇ ਅੱਖਰਾਂ 'ਚ, ਤੁਸੀਂ ਚੈੱਕ ਕਰੋਗੇ। ਨੰਬਰ ਹੈ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕਿਸੇ ਤੋਂ ਕੁਛ ਨਹੀਂ ਆਪਾਂ ਲੈਂਦੇ ਜੀ। ਕਿਸੇ ਨੇ ਐਡ ਕਰਵਾਉਣੀ ਹੋਵੇ ਭੇਜੋ ਹੁਣ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰੋ ਜੀ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਆਪਣੀ ਨਵੀਂ ਵੀਡੀਓ ਦਾ ਮੈਸੇਜ ਤੁਹਾਡੇ ਤੱਕ ਉਸੇ ਵੇਲੇ ਪਹੁੰਚ ਜੂਗਾ ਜੀ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਲਾਈਕ ਜ਼ਰੂਰ ਮਾਰ ਦਿਓ ਜੀ। ਤੇ ਇੱਕ ਬੇਨਤੀ ਵਾਲੀ ਗੱਲ ਹੈ ਜੀ, ਰੇਟ ਹਮੇਸ਼ਾ ਸਹੀ ਲਾ ਕੇ ਭੇਜਿਆ ਕਰੋ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ ਚੋਂ ਕਿਤੋਂ ਵੀ ਚਾਹੇ ਤੁਸੀਂ ਦੇਖ ਰਹੇ ਹੋ ਜੀ, ਠੀਕ ਹੈ ਜੀ। ਬਾਕੀ ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਕਰਾਂਗੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇੱਕ Scorpio ਗੱਡੀ। Scorpio ਗੱਡੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆਹ, ਚੱਲੀ ਹੋਈ ਆ ਇੱਕ ਲੱਖ ਬਵੰਜਾ ਹਜ਼ਾਰ ਕਿਲੋਮੀਟਰ। ਗੱਡੀ ਖੜੀ ਆ ਬਾਘਾ ਪੁਰਾਣਾ ਏਰੀਆ 'ਚ ਤੇ ਫੈਮਿਲੀ ਜਿਹੜੀ ਕੈਨੇਡਾ ਆ ਜੀ, ਕੈਨੇਡਾ, ਤਾਂ ਕਰਕੇ ਗੱਡੀ ਇਹਨਾਂ ਨੇ ਸੇਲ ਕਰਨੀ ਹੈ। ਟਾਇਰ ਆਪਾਂ ਨੂੰ ਪਚੱਤਰ ਅੱਸੀ ਪੈਸੇ ਮਿਲ ਜਾਣਗੇ ਤੇ ਵਧੀਆ ਗੱਡੀ ਆ, ਡਿਸਟ੍ਰਿਕਟ ਮੋਗਾ ਲੱਗਦੀ ਆ ਤੇ ਗੱਡੀ ਖੜੀ ਆ ਬਾਘਾ ਪੁਰਾਣਾ ਏਰੀਆ 'ਚ। ਤੇ ਗੱਡੀ ਦਾ ਜਿਹੜਾ ਰੇਟ ਹੈ ਸਾਢੇ ਤਿੰਨ ਲੱਖ ਰੁਪਈਆ ਜੀ। ਤੇ ਪਹਿਲਾਂ ਥੋੜ੍ਹਾ ਜਿਹਾ ਰੇਟ ਗਲਤ ਪੈ ਗਿਆ ਸੀਗਾ, ਦੋ ਪੈਂਤੀ ਪੈ ਗਿਆ ਸੀਗਾ, ਉਹ ਮਿਸਟੇਕ ਹੋ ਗਈ ਸੀਗੀ ਤੇ ਸਹੀ ਰੇਟ ਇਹਦਾ ਸਾਢੇ ਤਿੰਨ ਲੱਖ ਰੁਪਈਆ ਜੀ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਜੀ। ਕਿਸੇ ਨੇ ਦੇਖਣੀ ਹੋਵੇ, ਜਾ ਕੇ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ, ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, ਅਠਾਨਵੇਂ ਇੱਕ ਸੌ ਚੁਰੰਜਾ ਚੁਰਾਨਵੇਂ ਅੱਠ ਸੌ ਪੰਤਾਲੀ। ਬਾਕੀ ਗੱਡੀਆਂ ਤੁਸੀਂ ਦੇਖ ਰਹੇ ਹੋ ਤੇ ਆਹ ਗੱਡੀ ਵੀ ਤੁਸੀਂ ਦੇਖ ਲਈ ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ ਤੇ ਗੱਡੀਆਂ ਤੇ ਆਹ Scorpio ਗੱਡੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਨਾਲ ਦੀ ਨਾਲ ਆਪਦੇ ਕਮੈਂਟ ਕਰਦੇ ਰਿਹਾ ਕਰੋ।
ਹੁਣ ਆਪਾਂ bullet ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੇ ਮਾਲਕ ਨੇ ਆਪ bullet ਦੀ, ਉਹ ਬਾਹਰ ਰਹਿੰਦੇ ਆ ਜੀ, ਤੇ bullet ਖੜਾ ਆ ਮਾਛੀਵਾੜੀ ਸਾਹਿਬ ਏਰੀਆ 'ਚ, ਤੇ ਰੇਟ ਦਾ ਸਿਰਫ ਅੱਸੀ ਹਜ਼ਾਰ ਰੁਪਇਆ ਮੰਗਿਆ ਮਾਲਕ ਨੇ। ਮਾਲਕ ਕਹਿੰਦੇ ਸੀਗੇ ਉੱਪਰ ਥੱਲੇ ਕਰ ਲਾਂਗੇ। ਬਾਰਾਂ ਮਾਡਲ ਹੈ, ਕਲਾਸਿਕ ਹੈ ਜੀ ਆਹ। ਮੂਹਰਲੇ ਟਾਇਰ 'ਚ ਡਿਸਕ ਲੱਗਿਆ ਹੋਇਆ ਹੈ। ਕਿਸੇ ਨੇ ਚਲਾ ਕੇ ਦੇਖਣਾ ਹੋਵੇ ਜੇ bullet ਆਹ, ਚਲਾ ਕੇ ਤੁਸੀਂ ਦੇਖ ਸਕਦੇ ਹੋ। ਮਾਲਕ ਨੇ ਕਿਹਾ ਘਰੇ ਖੜਾ ਹੈਗਾ, ਜਾ ਕੇ ਦੇਖ ਲਿਓ, ਟਰਾਈ ਲੈ ਲਿਓ। ਤੇ ਕਿਸੇ ਨੇ ਖਰੀਦਣਾ ਹੋਵੇ ਉਹੀ ਫੋਨ ਕਰਨ। ਮਾਲਕ ਥੋੜ੍ਹੀ ਜਿਹੀ ਬਿਜੀ ਰਹਿੰਦੇ ਆ ਕਿਉਂਕਿ ਬਾਹਰ ਰਹਿੰਦੇ ਆ ਜੀ, ਬਿਜ਼ੀ ਲਾਈਫ ਹੁੰਦੀ ਆ ਬਾਹਰ ਦੀ। ਤੇ ਮਾਲਕ ਨੇ ਕਿਹਾ ਜਿਹਨੇ ਖਰੀਦਣਾ ਹੋਵੇ, ਕੋਈ ਇੰਟਰਸਟਡ ਹੈ ਤਾਂ ਫੋਨ ਕਰ ਲਿਓ। ਨੰਬਰ ਸਕਰੀਨ ਤੇ ਹੈ, whatsapp number ਹੈ ਜੀ, ਕਿਉਂਕਿ ਬਾਹਰਲਾ ਨੰਬਰ ਹੈ, ਸਿੱਧਾ ਤਾਂ ਲੱਗਣਾ ਨਹੀਂ, ਤੁਸੀਂ ਸੇਵ ਕਰਕੇ WhatsApp ਤੇ ਫੋਨ ਕਰ ਸਕਦੇ ਹੋ। ਮਾਲਕ ਕਹਿੰਦੇ ਸੀਗੇ ਮੈਂ ਫੋਨ ਚੱਕ ਲੂੰਗਾ ਤੇ ਗੱਲ ਕਰ ਲੂੰਗਾ ਜੀ। ਬਾਕੀ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਹੁਣ ਜਿਹੜੀ ਮਸ਼ੀਨਰੀ ਪਹੁੰਚੀ ਆ, ਆਪਣੇ ਕੋਲੇ ਮੋਟਰਸਾਈਕਲ ਵਾਲੀ ਰੇਹੜੀ ਪਹੁੰਚੀ ਆ ਜੀ। ਮੋਟਰਸਾਈਕਲ ਐਚ ਐਫ ਡੀਲਕਸ ਲੱਗਿਆ ਹੋਇਆ, ਜਮਾ ਨਵਾਂ ਮੋਟਰਸਾਈਕਲ ਇਹਨਾਂ ਨੇ ਲਗਵਾਇਆ ਹੋਇਆ ਜੀ। ਉੱਨੀ ਮਾਡਲ ਹੈ ਐਚ ਐਫ ਡੀਲਕਸ, ਤੇ ਕੰਡੀਸ਼ਨ ਵਧੀਆ ਮੋਟਰਸਾਈਕਲ ਦੀ ਤੇ ਰੇਹੜੀ ਵੀ ਵਧੀਆ। ਕਿਸੇ ਨੂੰ ਪਸੰਦ ਆਵੇ, ਕੋਈ ਰੇਹੜੀ ਦਾ ਕੰਮ ਕਰਨਾ ਚਾਹੁੰਦਾ ਜਾਂ ਘਰ ਲਈ ਵੈਸੇ ਹੀ ਰੱਖਣੀ ਹੋਵੇ ਰੇਹੜੀ ਆਹ, ਤਾਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਸੰਤਾਲੀ ਹਜ਼ਾਰ ਰੁਪਇਆ ਇਹਨਾਂ ਨੇ ਮੰਗਿਆ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਮੋਟਰਸਾਈਕਲ ਦੀ ਸਰਵਿਸ ਸੁਰਵਿਸ ਸਾਰੀ ਹੋਈ ਹੈ, ਕੰਡੀਸ਼ਨ ਬਹੁਤ ਵਧੀਆ, ਪੰਜਾਬ ਨੰਬਰ ਹੈ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, ਗੱਲ ਤੁਸੀਂ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ ਜੀ, ਤੇ ਵੀਡੀਓ ਸਾਰੀ ਦੇਖ ਲਈ ਤੁਸੀਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਮਾਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਮੈਨੂੰ ਦੱਸਿਓ ਕਮੈਂਟ ਕਰਕੇ ਜਰੂਰ। ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ, ਜਲਦੀ ਆਪਾਂ ਐਡ ਲਗਾ ਦੇਵਾਂਗੇ ਜੀ।